ਨੂੰ ਜੀ। ਕੱਟ ਕੇ ਦੁਬਾਰਾ ਸ਼ੁਰੂ ਕਰ ਲਿਓ, ਨਹੀਂ ਕੱਟ ਦਾਂਗੇ, ਨਹੀਂ ਤਾਂ ਕੋਲੀ ਹੋ ਜਾਏ ਚਾਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਨੇ ਉਪਰਾਲਾ ਕੀਤਾ ਪਿੰਡ ਦੇ ਬੱਚਿਆਂ ਨੂੰ ਮੋਬਾਈਲਾਂ ਤੋਂ ਅਤੇ ਹੋਰ ਤਾਂ ਜਿਹੜੇ ਬੱਚੇ ਦੇਖਣ ਜਾਂਦੇ ਆ ਜਾਂ ਹੋਰ ਵਿਹਲੇ ਫਿਰਦੇ ਆ, ਸਕੂਲ ਦਾ ਕੰਮ ਨਹੀਂ ਕਰਦੇ, ਸਕੂਲੋਂ ਆ ਕੇ ਸਕੂਲ ਦਾ ਵਰਕ ਕਰਨ ਤੋਂ ਬਾਅਦ ਲਸਾੜਾ ਗਰਾਊਂਡ ਵਿੱਚ ਇਹਨਾਂ ਦੀ ਪ੍ਰੈਕਟਿਸ ਕਰਾਈ ਜਾਂਦੀ ਆ। ਅਤੇ ਬਾਹਰੋਂ ਸਾਡੇ ਐਨ ਆਰ ਆਈ ਵੀਰ, ਨਗਰ ਨਿਵਾਸੀ ਅਤੇ ਹੋਰ ਪਤਵੰਤੇ ਇਹਨਾਂ ਨੂੰ ਵਾਕਅਪ ਕਰ ਰਹੇ ਹਨ। ਦੇਖੋ ਤੁਸੀਂ ਕਿੰਨੀ ਪ੍ਰੈਕਟਿਸ ਬੱਚੇ, ਛੋਟੇ ਬੱਚੇ ਜਿਹੜੇ ਪੱਚੀ ਵੀਹ ਪੱਚੀ ਕਿੱਲੋ ਵਜਨ ਵਾਲੇ ਆ, ਤੀਹ ਕਿੱਲੋ ਵਜਨ ਵਾਲੇ ਆ, ਆ ਪੰਜ ਸੱਤ ਬੱਚੇ ਪੈਂਤੀ ਕਿੱਲੋ ਵਾਲੇ ਆ, ਬਾਕੀ ਸਾਰੇ ਛੋਟੇ ਬੱਚੇ ਆ। ਪੈਂਤੀ ਤੋਂ ਜ਼ਿਆਦਾ ਬੱਚੇ ਇਸ ਵਕਤ ਸਾਡੇ ਵਿੱਚ ਮੌਜੂਦ ਨੇ। ਪਰ ਆਸ ਕਰਦੇ ਹਾਂ ਕਿ ਸਾਡੇ ਨਗਰ ਦੇ ਸਾਰੇ ਬੱਚੇ ਜਿੰਨੇ ਵੀ ਹੈਗੇ ਨੇ, ਮੁੰਡੇ ਕੁੜੀਆਂ ਬੱਚੇ ਨੇ ਜਿਹੜੇ ਟੀਨੇਜ ਤੋਂ ਥੱਲੇ, ਸਾਰਿਆਂ ਨੂੰ ਗਰਾਊਂਡ ਵਿੱਚ ਆਉਣਾ ਚਾਹੀਦਾ, ਰਿਫਰੈਸ਼ਮੈਂਟ ਮਿਲੂਗੀ ਅਤੇ ਵਾਕਅਪ ਕੀਤਾ ਜਾਊਗਾ ਸਾਰਿਆਂ ਨੂੰ। ਧੰਨਵਾਦ ਜੀ। ਠੀਕ ਹੈ।